ਅੱਜ ਜਿਹੜੀ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ ਆ, ਇਹਦੇ ਵਿੱਚ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਉਹ ਖਾਸ ਕਰਕੇ ਜਿਹੜਾ ਸੰਯੁਕਤ ਮੋਰਚੇ ਦੇ ਉੱਤੇ, ਕਿਸਾਨਾਂ ਦੇ ਉੱਤੇ ਬੜਾ ਵੱਡਾ ਜਿਹੜਾ ਜ਼ਬਰ ਢਾਹ ਰਹੀ ਆ। ਜਿਹੜੀ 5 ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਇੱਕ ਸੰਯੁਕਤ ਮੋਰਚੇ ਵੱਲੋਂ ਧਰਨਾ ਰੱਖਿਆ ਗਿਆ ਸੀ, ਤਾਂ ਉਸ ਨੂੰ ਨਖੇੜਨ ਦੀ ਖਾਤਰ ਉਹਨੇ ਪੂਰਾ ਤਾਣ ਲਾਇਆ ਤੇ ਉਸ ਤੋਂ ਬਾਅਦ ਜਿਹੜੇ ਲੋਕ ਆਪਦੇ ਹੱਕਾਂ ਲਈ ਥਾਂ ਥਾਂ ਲੜਦੇ ਸੀ, ਉਹਨਾਂ ਨੂੰ ਰਾਤੋਂ ਰਾਤ ਜਿਹੜੇ ਪੁਲਿਸ ਨੇ ਜ਼ਬਰ ਕੀਤਾ ਔਰ ਉਹਨਾਂ ਲੋਕਾਂ ਨੂੰ ਉੱਥੋਂ ਨਖੇੜਿਆ। ਪਰ ਸੰਯੁਕਤ ਮੋਰਚਾ ਇਸ ਗੱਲ ਦਾ ਜਵਾਬ ਦੇਣ ਲਈ ਭਗਵੰਤ ਮਾਨ ਸਰਕਾਰ ਨੂੰ ਇਹ ਕਹਿਣ ਲਈ ਕਿ ਜਿਹੜਾ ਜ਼ਬਰ ਆ ਇਹ ਠੀਕ ਨਹੀਂ ਹੈ, ਜਿਹੜੇ ਕਿਸਾਨ ਆਪਦੇ ਹੱਕਾਂ ਲਈ ਲੜਦੇ ਆ, ਉਹਦੇ ਲਈ ਇੱਕ ਪ੍ਰੋਗਰਾਮ ਬਣਾ ਕੇ 13 ਮਈ ਨੂੰ ਤਿੰਨ ਜਿਹੜੇ ਮਾਲਵੇ ਦੇ ਵਿੱਚ ਵੱਡੇ ਮੁਜ਼ਾਹਰੇ ਕੀਤੇ ਜਾ ਰਹੇ ਆ, ਜਿਹਦੇ ਵਿੱਚ ਇੱਕ ਮੁਜ਼ਾਹਰਾ ਜਿਹੜਾ ਜਗਰਾਵਾਂ ਦੇ ਵਿੱਚ ਔਰ ਦੂਜਾ ਬਠਿੰਡੇ ਦੇ ਵਿੱਚ, ਤੀਜਾ ਜਿਹੜਾ ਸੰਗਰੂਰ ਦੇ ਵਿੱਚ ਕੀਤਾ ਜਾ ਰਿਹਾ। ਉਹਦੇ ਵਿੱਚ ਨਿਰੋਲ ਇਹੀ ਗੱਲ ਕੀਤੀ ਜਾਊਗੀ ਕਿ ਜਿਹੜੀ ਸਰਕਾਰ ਆ ਉਹ ਜਿਹੜਾ ਜ਼ਬਰ ਢਾਹ ਰਹੀ ਆ ਔਰ ਜਿਹੜੇ ਹੱਕੀ ਮੰਗਾਂ, ਜਿਹੜੀ ਹੱਕੀ ਗੱਲਾਂ ਨੇ, ਉਹਨਾਂ ਨੂੰ ਮੰਨਣ ਦੀ ਬਜਾਏ ਲੋਕਾਂ ਦੇ ਉੱਤੇ, ਕਿਸਾਨਾਂ ਦੇ ਉੱਤੇ, ਆਮ ਜਿਹੜੇ ਸਕੂਲਾਂ ਦੇ ਵਿੱਚ ਟੀਚਰ ਆ, ਉਹਨਾਂ ਸਾਰਿਆਂ ਦੇ ਉੱਤੇ ਜਿਹੜਾ ਜ਼ਬਰ ਕਰ ਰਹੀ ਆ, ਉਹਦੇ ਵਿਰੋਧ ਦੇ ਵਿੱਚ ਜਿਹੜੇ ਤਿੰਨ ਵੱਡੇ ਪ੍ਰੋਗਰਾਮ ਕੀਤੇ ਜਾਣਗੇ। ਇਹ ਅੱਜ ਦੀ ਮੀਟਿੰਗ ਦੇ ਵਿੱਚ ਇਹ ਜਿਹੜਾ ਮਤਾ ਉਹ ਪਾਸ ਹੋ ਗਿਆ। ਇੱਕੇ ਦਿਨ ਇਹ ਜਿਹੜੇ ਮੁਜ਼ਾਹਰੇ ਤਿੰਨੇ ਕੀਤੇ ਜਾਣਗੇ, ਜਗਰਾਓਂ, ਬਠਿੰਡਾ ਤੇ ਸੰਗਰੂਰ ਦੇ ਵਿੱਚ।
ਤਰੀਕ ਕੀ ਹੈ ਜੀ?
ਤਰੀਕ ਦੀ 13 ਮਈ ਆ, 13 ਮਈ।
ਹਾਂਜੀ ਹਾਂਜੀ।
ਮੈਂ ਅਵਤਾਰ ਸਿੰਘ ਡੇਹਲੋਂ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਇਸ ਵਿਸ਼ੇ ਤੇ ਵੀ ਬਹੁਤ ਬਹਿਸ ਹੋਈ, ਜਿਹੜੇ 54 ਬਾਇਓਗੈਸ ਲੱਗ ਰਹੇ ਨੇ ਪੰਜਾਬ ਦੇ ਵਿੱਚ, ਜਿੱਥੋਂ ਪੋਲੂਸ਼ਨ, ਹਵਾ ਮਾੜੀ ਨਿਕਲਣੀ ਆ, ਉਹਦੇ ਤੇ ਅਸੀਂ ਫੈਕਟਰੀਆਂ ਦੇ ਖਿਲਾਫ ਨਹੀਂ, ਅਸੀਂ ਜਦੋਂ ਉਦੋਂ ਗੈਸ ਮਾੜੀ ਨਿਕਲਦੀ ਆ ਉਹਦੇ ਐਂਟੀ ਅਸੀਂ। ਅਸੀਂ ਕਹਿੰਦੇ ਹਾਂ ਬਈ ਉਹ ਜਿਹੜੀ ਗੈਸ ਆ ਉਹ ਨਹੀਂ ਨਿਕਲਣੀ ਚਾਹੀਦੀ, ਉੱਤੇ ਲੋਕਾਂ ਨੂੰ ਬਹੁਤ ਜਿਉਣਾ ਦੁੱਭਰ ਹੋ ਜਾਂਦਾ। ਇਸ ਕਰਕੇ ਅਸੀਂ ਅੱਜ ਇਸ ਵਿਸ਼ੇ ਤੇ ਬਹੁਤ ਬਹਿਸ ਹੋਈ ਆ। 54 ਫੈਕਟਰੀਆਂ ਪੰਜਾਬ 'ਚ ਲੱਗ ਰਹੀਆਂ ਨੇ ਇਹੋ ਜਿਹੀਆਂ। ਅਸੀਂ ਇਹ ਨਹੀਂ ਚਾਹੁੰਦੇ ਵੀ ਫੈਕਟਰੀਆਂ ਨਾ ਲੱਗਣ, ਫੈਕਟਰੀਆਂ ਹੋਰ ਆਉਣ, ਪਰ ਇਹ ਜਿਹੜੇ ਪੋਲੂਸ਼ਨ ਆਉਂਦਾ, ਜਿਵੇਂ ਪਰਾਲੀ ਫੂਕਣੀ ਆ, ਜੇ ਬਿਜਲੀ ਬਣਾਉਣੀ ਆ ਤਾਂ ਉਹ ਚੰਗੀ ਗੱਲ ਆ, ਤੇ ਜਿਹੜਾ ਇਹਦੇ ਵਿੱਚ ਗੰਦ ਮੰਦ ਪਾ ਕੇ ਵਿੱਚ ਸਾਰਾ ਕਰਨਾ, ਗੱਡ ਮੱਡ ਹੋ ਕੇ ਜਿਹੜੀ ਗੈਸ ਨਿਕਲਣੀ ਆ ਉਹ ਬਹੁਤ ਮਾੜੀ ਨਿਕਲਣੀ ਆ। ਆ ਜਿਹੜੀ 13 ਤਰੀਕ ਦੀ ਗੱਲ ਆਈ ਆ, ਅਸੀਂ 13 ਜ਼ਿਲ੍ਹਿਆਂ 'ਚ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਨੇ, ਇਕੱਲੇ ਇਕੱਲੇ ਜਗਰਾਵਾਂ, ਸੰਗਰੂਰ, ਬਠਿੰਡਾ ਦੇ ਵਿੱਚ ਅਸੀਂ ਉਹਨਾਂ ਨੂੰ ਸੁਨੇਹੇ ਲਾਤੇ ਵੀ ਉਹਨਾਂ ਦੀ 11।
ਉਹਨਾਂ ਦੀ 11, ਉਹਨਾਂ ਦੀ 11 ਤਰੀਕ ਨੂੰ ਮੀਟਿੰਗ ਰੱਖਦੀ ਵੀ ਤੁਸੀਂ ਆਪਦੀ 9 ਤਰੀਕ ਦੀ ਮੀਟਿੰਗ ਰੱਖਦੀ ਵੀ ਤੁਸੀਂ ਆਪਦੀ ਪੂਰੀ ਤਿਆਰੀ ਕਰ ਲਓ। 13 ਨੂੰ ਮੈਮੋਰੰਡਮ ਹਰੇਕ ਉੱਥੋਂ ਡੀਸੀ ਆ ਜਾਂ ਉੱਥੇ ਐਸਡੀਐਮ ਆ ਜਾਂ ਏਡੀਸੀ ਆ, ਕੋਈ ਵੀ ਉਹਨੂੰ ਮੈਮੋਰੰਡਮ ਜਿਹੜਾ ਜਾਬਰ ਵਿਰੋਧੀ ਭਗਵੰਤ ਮਾਨ ਨਾਲ ਚੱਲ ਰਿਹਾ, ਹਰੇਕ ਨਾਲ ਧੱਕਾ ਕਰ ਰਿਹਾ, ਮਾਸਟਰਾਂ ਨਾਲ ਧੱਕਾ ਕਰ ਰਿਹਾ। ਆ ਜਿਹੜੇ ਪ੍ਰਿੰਸੀਪਲ ਸਕੂਲ ਖਾਲੀ ਪਏ ਨੇ, ਇਹਨਾਂ ਨੂੰ ਆਊਟ ਆਫ ਏਰੀਆ 'ਚ ਭੇਜਿਆ ਜਾ ਰਿਹਾ। ਇਹ ਬਹੁਤ ਮੰਦਭਾਗੀ ਗੱਲ ਆ, ਕਿਉਂਕਿ ਇਹ ਪ੍ਰਿੰਸੀਪਲ ਜਿਹੜੇ ਨੇ ਇਹ ਲੈਕਚਰਰ ਲੱਗਣੇ ਨੇ। ਇਸ ਕਰਕੇ ਇਹਨਾਂ ਨੂੰ ਅਸੀਂ ਨਿੰਦਿਆ ਕਰਦੇ ਹਾਂ ਸਰਕਾਰ ਨੂੰ ਵੀ ਜੋ ਵਾਅਦੇ ਕੀਤੇ ਸਾਡੇ ਨਾਲ ਪੂਰੇ ਕਰਨੇ ਚਾਹੀਦੇ ਆ। ਇਹਨਾਂ ਹੀ ਕਹਿੰਦਾ ਹੋਇਆ ਵਾ ਤੁਹਾਨੂੰ ਦੱਸਣਾ ਚਾਹੁੰਦਾ ਬਈ ਭਗਵੰਤ ਮਾਨ ਨੂੰ ਆਪਦੇ ਵਾਅਦਿਆਂ 'ਤੇ ਪੂਰਾ ਉਤਰਨਾ ਚਾਹੀਦਾ ਔਰ ਐਨੀ ਜ਼ਿਆਦਤੀ ਨਹੀਂ ਕਰਨੀ ਚਾਹੀਦੀ। ਭੁੱਲ ਜਾਓ, ਇਹ ਸਦਾ ਦਿਨ ਨਹੀਂ ਰਹਿੰਦੇ ਹੁੰਦੇ। ਅਖੀਰ ਤਾਂ ਫਿਰ ਪਾਣੀ ਦਾ ਪੁਲਾਂ ਥੱਲੇ ਜੀ ਵਗਣਾ, ਉਹ ਫਿਰ ਦੇਖੀ ਜਾਊਗੀ।
ਮੈਨੂੰ ਸਾਹਿਬ
ਇੱਕ ਮਸਲਾ ਹੋਰ ਰਹਿ ਗਿਆ।
ਇੱਕ ਮਿੰਟ ਰੁਕ ਜਾਓ, ਰੁਕ ਜਾਓ।
ਇੱਕ ਮਿੰਟ, ਪਹਿਲਾਂ ਸਵਾਲ ਪੂਰਾ।
ਸਵਾਲ ਫੇਰ ਕਰ ਦਿਓ ਵੀਰੇ, ਪਹਿਲਾਂ ਮੈਂ
ਸਵਾਲ ਫਿਰ ਕਰ ਲਿਓ, ਇੱਕ ਮਸਲਾ ਰਹਿ ਗਿਆ ਉਹ।
ਮੈਨੂੰ ਦੱਸ ਦੇਣ ਦਿਓ।
ਸਾਥੀਓ,
ਸਰ, ਜਿਹੜੀ ਅੱਜ ਮੀਟਿੰਗ ਹੋਈ ਹੈ, ਕੀ ਕੀ ਵਿਚਾਰਾਂ ਹੋਈਆਂ ਨੇ ਅੱਜ ਜੀ? ਆਪਣਾ ਨਾਂ ਸ਼ੁਰੂਆਤ ਕਰਨਾ ਜੀ।
ਹਾਂਜੀ, ਸਤਿਕਾਰਯੋਗ ਪੱਤਰਕਾਰ ਭਰਾਵੋ, ਤੁਸੀਂ ਸਾਡੀ ਮੀਟਿੰਗ ਨੂੰ ਕਵਰ ਕਰਨ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਅੱਜ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀ ਮੀਟਿੰਗ ਹੋਈ ਹੈ ਕਰਨੈਲ ਸਿੰਘ ਈਸਰੂ ਭਵਨ ਲੁਧਿਆਣਾ।
ਥੋੜਾ ਤਾਂ ਕਰ ਲੈ ਯਾਰ, ਤੂੰ ਦੱਸ ਉਹੀ ਗੱਲ ਕਰਨਾ।
ਇਹਦੇ ਵਿੱਚ ਤਿੰਨ ਮੈਂਬਰੀ ਪ੍ਰਧਾਨਗੀ ਮੰਡਲ ਚੁਣਿਆ ਗਿਆ, ਜਿਵੇਂ ਪਹਿਲਾਂ ਵੀ ਅਸੀਂ ਚੁਣਦੇ ਹਾਂ ਕਾਰਵਾਈ ਚਲਾਉਣ ਵਾਸਤੇ ਤੇ ਫੈਸਲੇ ਵਗੈਰਾ ਦੱਸਣ ਵਾਸਤੇ। ਉਹਦੇ ਵਿੱਚ ਮੇਰੇ ਨਾਲ ਇੱਧਰਲੇ ਪਾਸੇ ਬੈਠਿਆ ਹਰਜਿੰਦਰ ਸਿੰਘ ਜੀ ਟਾਂਡਾ, ਇੱਧਰ ਅਵਤਾਰ ਸਿੰਘ ਜੀ ਮੇਹਲੋਂ ਤੇ ਮੈਂ ਅੰਗਰੇਜ਼ ਸਿੰਘ ਭਦੌੜ। ਸੋ ਅੱਜ ਅਸੀਂ ਹਾਂਜੀ, ਰੂਪ ਬਸੰਤ ਸਿੰਘ ਜੀ। ਅੱਜ ਸਾਰੇ ਸੀਨੀਅਰ ਆਗੂ ਮੀਟਿੰਗ ਦੇ ਵਿੱਚ ਹਾਜ਼ਰ ਆ, ਤੁਸੀਂ ਦੇਖ ਰਹੇ ਹੋ ਬਲਦੇਵ ਸਿੰਘ ਜੀ ਨਿਹਾਲਗੜ੍ਹ, ਜੋਗਿੰਦਰ ਸਿੰਘ ਜੀ ਉਗਰਾਹਾਂ, ਰਜਿੰਦਰ ਸਿੰਘ ਜੀ ਤੇ ਸੁਖਦੇਵ ਸਿੰਘ ਜੀ ਰਾਈਆਂ ਵਾਲਾ, ਪਿੱਛੇ ਝੰਡਾ ਸਿੰਘ ਜੀ ਖੜ੍ਹੇ ਨੇ, ਡਾਕਟਰ ਸਤਨਾਮ ਸਿੰਘ ਜੀ ਨਾਲਾ, ਸਾਰੇ ਸੀਨੀਅਰ ਆਗੂ ਮੀਟਿੰਗ ਦੇ ਵਿੱਚ ਹਾਜ਼ਰ ਸੀ, ਰਮਿੰਦਰ ਸਿੰਘ ਜੀ ਪਟਿਆਲਾ। ਸੋ ਅੱਜ ਅਸੀਂ ਜਿਹੜੇ ਏਜੰਡਿਆਂ 'ਤੇ ਵਿਚਾਰ ਕੀਤੀ ਹੈ, ਉਹਨਾਂ ਬਾਰੇ ਅਸੀਂ ਤੁਹਾਨੂੰ ਸੰਖੇਪ ਦੇ ਵਿੱਚ ਜਾਣਕਾਰੀ ਦੇਵਾਂਗੇ। ਇੱਕ ਤਾਂ 4 ਮਈ ਨੂੰ ਅਸੀਂ ਪਹਿਲੇ ਇੱਕ ਪ੍ਰੋਗਰਾਮ ਉਲੀਕਿਆ ਹੋਇਆ। ਪਿਛਲੀਆਂ ਮੀਟਿੰਗਾਂ ਦੇ ਵਿੱਚ ਅਸੀਂ ਇਹ ਸੋਚਿਆ ਸੀ ਵੀ ਜਿਸ ਤਰ੍ਹਾਂ ਦੀਆਂ ਨੀਤੀਆਂ ਆ ਰਹੀਆਂ ਸੰਸਾਰ ਪੱਧਰ 'ਤੇ, ਦੇਸ਼ ਪੱਧਰ 'ਤੇ, ਖਾਸ ਕਰ ਮੁਕਤ ਵਪਾਰ ਸਮਝੌਤੇ ਨਾਲ ਜੋੜ ਕੇ, ਜਲ ਸੋਧ ਐਕਟ ਨਾਲ ਜੋੜ ਕੇ, ਉਹਦੇ 'ਤੇ ਸਾਨੂੰ ਇਹ ਲੱਗਦਾ ਵੀ ਜਿਹੜੀਆਂ ਸਰਕਾਰਾਂ ਹੈ ਉਹ ਆਪਣੀਆਂ ਕਾਰਪੋਰੇਟ ਪੱਖੀ ਨੀਤੀਆਂ ਨੂੰ ਲਾਗੂ ਕਰਨ ਵਾਸਤੇ ਲੜਨ ਵਾਲੇ ਲੋਕਾਂ ਦੇ ਖਿਲਾਫ ਇੱਕ ਵਰਤਾਂਤ ਸਿਰਜ ਰਹੀਆਂ।
ਲੜਨ ਵਾਲਿਆਂ ਦੇ ਵਿੱਚੋਂ ਕਿਸਾਨ ਜਥੇਬੰਦੀਆਂ ਮੋਹਰੀ ਆ। ਸੋ ਸਰਕਾਰ ਦਾ ਜਿਹੜਾ ਝੂਠਾ ਵਰਤਾਂਤ ਹੈ, ਉਹਨੂੰ ਦੂਜੇ ਤਬਕਿਆਂ ਨਾਲ ਵਿਚਾਰਨ ਵਾਸਤੇ ਅਸੀਂ 4 ਮਈ ਨੂੰ ਜਲੰਧਰ ਦੇ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਇੱਕ ਜਾਗਰੂਕਤਾ ਕਨਵੈਨਸ਼ਨ ਕਰਨ ਜਾ ਰਹੇ ਹਾਂ। ਉਹਦੇ ਵਿੱਚ ਅਸੀਂ ਕਮੇਟੀਆਂ ਬਣਾਈਆਂ ਹੋਈਆਂ ਪ੍ਰਬੰਧ ਕਰਨ ਵਾਸਤੇ। ਉਹਦੇ ਵਿੱਚ ਪੱਲੇਦਾਰ, ਪੱਤਰਕਾਰ, ਵਪਾਰ ਮੰਡਲ ਦੇ ਸਾਥੀ, ਟਰਾਂਸਪੋਰਟਰ ਅਤੇ ਹੋਰ ਜਿੰਨੇ ਵੀ ਤਬਕੇ ਹੋਰ ਹੈਗੇ ਸਮਾਜ ਦੇ, ਅਸੀਂ ਉਹਨਾਂ ਨਾਲ ਤਾਲਮੇਲ ਕਈਆਂ ਨਾਲ ਹੋ ਗਿਆ, ਬਾਕੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਤੇ ਅਸੀਂ ਉੱਥੇ ਸਾਂਝਾ ਵਿਚਾਰ ਵਟਾਂਦਰਾ ਕਰਾਂਗੇ ਵੀ ਨੀਤੀਆਂ ਕਿਸ ਤਰ੍ਹਾਂ ਦੀਆਂ ਆ ਰਹੀਆਂ, ਕਿਸਾਨਾਂ ਦੇ ਅਤੇ ਹੋਰ ਤਬਕਿਆਂ ਦੇ, ਮਜ਼ਦੂਰਾਂ ਦੇ, ਵਪਾਰੀਆਂ ਦੇ, ਡਰਾਈਵਰਾਂ ਦੇ, ਟਰੱਕਾਂ ਵਾਲਿਆਂ ਦੇ ਕਿਸ ਤਰ੍ਹਾਂ ਹਿੱਤ ਸਾਂਝੇ ਆ। ਇਹਦੇ ਬਾਰੇ ਅਸੀਂ 4 ਮਈ ਨੂੰ ਜਲੰਧਰ ਦੇ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਕਨਵੈਨਸ਼ਨ ਕਰਨ ਜਾ ਰਹੇ ਹਾਂ। ਇਸ ਤੋਂ ਅਗਲਾ ਏਜੰਡਾ ਸੀਗਾ ਸਾਡਾ, ਅਸੀਂ ਪੰਜਾਬ ਦੇ ਵਿੱਚ 3 ਜ਼ਬਰ ਵਿਰੋਧੀ ਪ੍ਰੋਗਰਾਮ ਕਰਨੇ ਆ। ਉਹਦੇ ਬਾਰੇ ਕੋਈ ਜਾਣਕਾਰੀ ਰੂਪ ਬਸੰਤ ਸਿੰਘ ਜੀ ਤੁਹਾਨੂੰ ਦੇਣਗੇ।